ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਨਵੇਂ ਬਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਤਲਵੰਡੀ ਸਾਬੋ 'ਚੋਂ ਰੋਡ ਸ਼ੋਅ ਕੱਢਿਆ ਗਿਆ। ਉਸ ਰੋਡ ਸ਼ੋਅ ਨੂੰ ਵੀ ਜੋ ਇੱਕ ਹੰਕਾਰੀ ਦੱਸਿਆ ਗਿਆ ਹੈ ਕਿ ਉਹ ਰੋਡ ਸ਼ੋਅ ਵੀ ਹੰਕਾਰ ਦੀ ਨਿਸ਼ਾਨੀ ਸੀ। ਉਸ ਰੋਡ ਸ਼ੋਅ ਦੇ ਵਿੱਚ ਜੋ ਆਮ ਵਰਕਰਾਂ ਦੀ ਤੇ ਕਿਸੇ ਲੀਡਰ ਦੀ ਕੋਈ ਪੁੱਛ ਪ੍ਰਤੀਤ ਨਹੀਂ ਸੀ, ਉਹਦੇ ਵਿੱਚ ਕਿਸ ਤਰ੍ਹਾਂ ਹੰਕਾਰ ਸਾਹਮਣੇ ਆਇਆ ਹੈ, ਜੋ ਸੁਖਬੀਰ ਸਿੰਘ ਬਾਦਲ ਦੇ ਉਸ ਰੋਡ ਸ਼ੋਅ ਦੇ ਉੱਪਰ ਵੱਡਾ ਤੰਜ ਕੱਸਿਆ ਹੈ, ਜੋ ਕਿ ਸਾਬਕਾ ਵਿੱਤ ਮੰਤਰੀ ਪਰਵਿੰਦਰ ਸਿੰਘ ਢੀਂਡਸਾ, ਜਿਹੜੇ ਕਿ ਅਤੀ ਨਜ਼ਦੀਕ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਸ ਤਰ੍ਹਾਂ ਮਨਪ੍ਰੀਤ ਸਿੰਘ ਇਯਾਲੀ, ਪਰਵਿੰਦਰ ਸਿੰਘ ਢੀਂਡਸਾ, ਇਹ ਸਾਰੀ ਇੱਕ ਟੀਮ ਸੀ ਸੁਖਬੀਰ ਸਿੰਘ ਬਾਦਲ ਦੀ। ਲੇਕਿਨ ਇੰਨੇ ਨਜ਼ਦੀਕ ਰਹਿਣ ਤੋਂ ਬਾਅਦ ਵੀ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਛੱਡ ਦਿੱਤਾ। ਮਨਪ੍ਰੀਤ ਸਿੰਘ ਇਯਾਲੀ ਤਾਂ ਇਹੀ ਗੱਲ ਕਹਿੰਦੇ ਕਿ ਅਸੀਂ ਜਦੋਂ ਵੀ ਸੁਖਬੀਰ ਸਿੰਘ ਬਾਦਲ ਨੂੰ ਜਾ ਕੇ ਕਹਿੰਦੇ ਸੀ ਕਿ ਤੁਹਾਨੂੰ ਜੋ ਲੋਕਾਂ ਦੀ ਗੱਲ ਮੰਨਣੀ ਚਾਹੀਦੀ ਹੈ, ਲੀਡਰਾਂ ਦੀ ਗੱਲ ਸੁਣਨੀ ਚਾਹੀਦੀ ਹੈ, ਤਾਂ ਸੁਖਬੀਰ ਸਿੰਘ ਬਾਦਲ ਕਦੀ ਵੀ ਗੱਲ ਸੁਣਨ ਦੇ ਉਹਨਾਂ ਦੇ ਕੋਲ ਮਾਦਾ ਨਹੀਂ ਸੀ। ਉਹ ਸਿਰਫ ਇੱਕੋ ਗੱਲ ਕਹਿੰਦੇ ਸੀ, ਤੁਸੀਂ ਪਾਰਟੀ ਵਿੱਚ ਕੰਮ ਕਰਨਾ ਕਰੋ, ਨਹੀਂ ਕਰਨਾ ਤਾਂ ਤੁਸੀਂ ਜਾ ਸਕਦੇ ਜੀ। ਕਦੇ ਵੀ ਉਹਨਾਂ ਨੇ ਪਾਰਟੀ ਲੈਵਲ 'ਤੇ ਕਿਸੇ ਵਰਕਰ ਨਾਲ, ਕਿਸੇ ਲੀਡਰ ਨਾਲ ਗੱਲ ਨਹੀਂ ਕੀਤੀ। ਸਿਰਫ ਆਪਣੀ ਹੈਂਕੜਬਾਜੀ ਔਰ ਜੋ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੀ ਉਹੀ ਹੀ ਪ੍ਰਵਾਨ ਹੁੰਦਾ ਸੀ। ਜੇ ਕੋਈ ਦੂਸਰਾ ਲੀਡਰ ਉਸ ਨੂੰ ਨਹੀਂ ਪ੍ਰਵਾਨ ਕਰਦਾ ਸੀ ਤਾਂ ਉਸ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਦੀ ਧਮਕੀ ਦਿੱਤੀ ਜਾਂਦੀ ਸੀ। ਸੋ ਮਨਪ੍ਰੀਤ ਸਿੰਘ ਇਯਾਲੀ ਨੇ ਇਹ ਵੱਡੇ ਖੁਲਾਸੇ ਕੀਤੇ ਸੀ ਔਰ ਇਸ ਦੇ ਨਾਲ ਹੀ ਪਰਵਿੰਦਰ ਸਿੰਘ ਢੀਂਡਸਾ ਨੂੰ ਜਦੋਂ ਪਾਰਟੀ ਛੱਡ ਕੇ ਗਏ ਸੀ ਉਹਨਾਂ ਦੇ ਪਿਤਾ, ਤਾਂ ਪਰਵਿੰਦਰ ਸਿੰਘ ਢੀਂਡਸਾ ਨੂੰ ਸੁਖਬੀਰ ਸਿੰਘ ਬਾਦਲ ਖੁਦ ਆਪਣੇ ਨਾਲ ਰੱਖ ਰਹੇ ਸੀ। ਉਹਨਾਂ ਨੂੰ ਜਿਹੜਾ ਕਿ ਪਰਵਿੰਦਰ ਸਿੰਘ ਢੀਂਡਸਾ ਨੂੰ ਪਾਰਟੀ ਨਾ ਛੱਡਣ ਬਾਰੇ ਕਹਿ ਰਹੇ ਸੀ, ਬਹੁਤ ਮਿੰਨਤਾਂ ਤਰਲੇ ਕਰ ਰਹੇ ਸੀ ਪਰਵਿੰਦਰ ਸਿੰਘ ਢੀਂਡਸਾ ਦੀਆਂ, ਪਰ ਪਰਵਿੰਦਰ ਸਿੰਘ ਢੀਂਡਸਾ ਆਪਣੇ ਪਿਤਾ ਦੇ ਨਾਲ ਜਾ ਕੇ ਖੜ੍ਹ ਗਏ ਸੀ। ਸੋ ਉਹੀ ਪਰਵਿੰਦਰ ਸਿੰਘ ਢੀਂਡਸਾ ਹੁਣ ਬਾਗੀ ਧੜੇ ਦੇ ਨਾਲ ਅਹਿਮ ਰੋਲ ਅਦਾ ਕਰ ਰਹੇ ਨੇ ਔਰ ਪਰਵਿੰਦਰ ਸਿੰਘ ਢੀਂਡਸਾ ਨੇ ਜੋ ਵੱਡਾ ਨਿਸ਼ਾਨਾ ਸਾਧਿਆ, ਉਹਨਾਂ ਨੇ ਕਿਹਾ ਕਿ ਵਿਸਾਖੀ ਦੇ ਪਵਿੱਤਰ ਤਿਉਹਾਰ ਮੌਕੇ ਤਲਵੰਡੀ ਸਾਬੋ ਵਿੱਚ ਜੋ ਬਾਦਲ ਦਲ ਵੱਲੋਂ ਇੱਕ ਰੋਡ ਸ਼ੋਅ ਕੱਢਿਆ ਗਿਆ, ਉਹ ਸਿਰਫ ਹੰਕਾਰ ਦੀ ਨਿਸ਼ਾਨੀ ਸੀ, ਕੋਈ ਰੋਡ ਸ਼ੋਅ ਨਹੀਂ ਸੀ। ਉਹਨਾਂ ਨੇ ਕਿਹਾ ਕਿ ਅਕਾਲ ਤਖਤ ਦੇ ਸਿੰਘ ਸਾਹਿਬਾਨ ਬਹੁਤ ਸਤਿਕਾਰਯੋਗ ਹਨ, ਪਰ ਸਟੇਜ ਦੇ ਉੱਪਰੋਂ ਸਿੰਘਾਂ ਜੋ ਜਥੇਦਾਰਾਂ ਦੇ ਖਿਲਾਫ ਬਿਆਨਬਾਜ਼ੀ ਹੋਈ, ਜੋ ਟਿੱਪਣੀਆਂ ਹੋਈਆਂ, ਉਹ ਸੋਸ਼ਲ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਸੋਸ਼ਲ ਮੀਡੀਆ ਟੀਮ ਵੱਲੋਂ ਸਿੰਘ ਸਾਹਿਬਾਨਾਂ ਦੀ ਕੀਤੀ ਜਾ ਰਹੀ ਕਿਰਦਾਰ ਕੁਸ਼ੀ ਬਹੁਤ ਹੀ ਸ਼ਰਮਨਾਕ ਕਾਰਵਾਈ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਵੱਲੋਂ ਇਹ ਕਹਿਣਾ ਕਿ ਜਥੇਦਾਰ ਸਾਹਿਬਾਨਾਂ ਨੇ ਸੁਰੱਖਿਆ ਲੈਣ ਲਈ ਬਹੁਤ ਕੁਝ ਕੀਤਾ ਹੈ, ਉਹ ਜਿਹੜਾ ਕਿ ਬੀਜੇਪੀ ਦੇ ਲੀਡਰਾਂ ਨਾਲ ਫੋਨ ਤੇ ਗੱਲਾਂ ਹੁੰਦੀਆਂ ਸੀ, ਸਾਡੇ ਜਥੇਦਾਰ ਜਿਹੜੇ ਕੌਮ ਦੇ ਸੀ। ਸੋ ਇਹ ਸੁਖਬੀਰ ਸਿੰਘ ਬਾਦਲ ਨੇ ਜਦੋਂ ਜਥੇਦਾਰਾਂ ਦੇ ਉੱਪਰ ਵੱਡਾ ਇਲਜ਼ਾਮ ਲਾਇਆ ਹੈ, ਤਾਂ ਉਸ ਦਾ ਮਾਨਸਿਕ ਦਿਵਾਲੇਪਣ ਦੀ ਇਹ ਨਿਸ਼ਾਨੀ ਹੈ। ਸ੍ਰੀ ਢੀਂਡਸਾ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਉਹਨਾਂ ਨੇ ਪੁੱਛਿਆ ਕਿ ਜੋ ਤੁਹਾਡੇ ਹੁਣ ਨਵੇਂ ਰਿਸ਼ਤੇਦਾਰ ਬਣੇ ਨੇ, ਜੋ ਉਹਨਾਂ ਨੂੰ ਗਾਰਡ ਦਿੱਤੀ ਗਈ ਹੈ, ਜੋ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਹੈ, ਫਿਰ ਉਹ ਕਿਸ ਦੇ ਕਹਿਣ ਤੇ ਦਿੱਤੀ ਜਾ ਰਹੀ ਹੈ? ਜੇ ਤੁਸੀਂ ਜਥੇਦਾਰਾਂ ਨੂੰ ਬੀਜੇਪੀ ਨਾਲ ਰਲੇ ਹੋਏ ਦੱਸ ਰਹੇ ਜੇ, ਤਾਂ ਫਿਰ ਤੁਹਾਡੇ ਰਿਸ਼ਤੇਦਾਰਾਂ ਨੂੰ ਜੋ ਦਿੱਲੀ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਹੋ ਰਹੀ ਹੈ, ਫਿਰ ਉਹ ਸਿਕਿਉਰਿਟੀ ਕੌਣ ਦੇ ਰਿਹਾ ਹੈ? ਸੋ ਦਿੱਲੀ ਦੇ ਵਿੱਚ ਜੋ ਉਹਨਾਂ ਦੇ ਨਵੇਂ ਰਿਸ਼ਤੇਦਾਰ ਬਣੇ ਨੇ, ਉਹਨਾਂ ਨੂੰ ਪੂਰੀ ਸਿਕਿਉਰਿਟੀ ਮੁਹੱਈਆ ਕਰਵਾਈ ਗਈ ਹੈ, ਜਿਸ ਨੂੰ ਲੈ ਕੇ ਪਰਮਿੰਦਰ ਸਿੰਘ ਢੀਂਡਸਾ ਨੇ ਵੱਡਾ ਤੰਜ ਕੱਸਿਆ ਹੈ ਕਿ ਫਿਰ ਤੁਸੀਂ ਬੀਜੇਪੀ ਨਾਲ ਰਲੇ ਹੋਏ ਜੇ ਜਾਂ ਫਿਰ ਬੀਜੇਪੀ ਦੀ ਜਿਹੜੀ ਤੁਸੀਂ ਵਿਚਾਰਧਾਰਾ ਤੇ ਚੱਲ ਰਹੇ ਜੇ, ਔਰ 2027 ਤੋਂ ਪਹਿਲਾਂ ਤੁਹਾਡਾ ਬੀਜੇਪੀ ਨਾਲ ਗੱਠਜੋੜ ਹੋਣ ਦੀ ਵੀ ਸੰਭਾਵਨਾ ਹੈ, ਜੋ ਕਿ ਤੁਸੀਂ ਇੱਕ ਬਾਦਲ ਧੜਾ ਬਣਾ ਕੇ ਸਿਰਫ ਆਪਣੀ ਸੀਟਾਂ ਜਿੱਤਣੀਆਂ ਚਾਹੁੰਦੇ ਜੇ। ਤੁਹਾਨੂੰ ਪੰਜਾਬ ਨਾਲ ਨਹੀਂ, ਪੰਜਾਬ ਜਾਵੇ ਢੱਠੇ ਖੂਹ ਵਿੱਚ। ਤੁਸੀਂ ਸਿਰਫ ਆਪਣੀ ਲਾਲਸਾ, ਆਪਣੀ ਕੁਰਸੀ ਔਰ ਆਪਣੀ ਸੱਤਾ ਰੱਖਣਾ ਚਾਹੁੰਦੇ ਜੇ, ਜੋ ਬੀਜੇਪੀ ਨਾਲ ਰਲ ਕੇ ਤੁਸੀਂ ਇਹ ਵੱਡਾ ਵਰਤਾਰਾ ਕਰਨ ਜਾ ਰਹੇ ਜੇ।